ਓਮਕਾਰ ਜੀ, ਸਰਪ੍ਰਸਤ ਹੋ ਪਰ- ਪ੍ਰਧਾਨ ਤੁਸੀਂ ਮੰਦਰ ਦੇ?
ਮੈਂ ਜਦੋਂ ਸਰਪ੍ਰਸਤ ਜੀ।
ਅੱਛਾ, ਕੀ ਮੁੱਦਾ ਕੀ ਹੈ ਮੰਦਰ ਦਾ?
ਮੁੱਦਾ ਹੈ ਜੀ, ਅਸੀਂ ਪੰਜ ਸਾਲ ਤੋਂ ਦੋ- ਇੱਕ ਦੋ ਮਈ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ ਜੀ। ਹੁਣ ਇਸ ਸਾਲ ਵੀ ਇੱਕ ਦੋ ਮਈ ਮਨਾਉਣ ਲੱਗਿਆ ਜੀ। ਇੱਥੇ ਕੁਝ ਪਿੱਛੇ ਬੱਚੇ ਮਹੱਲੇ ਦੀ, ਉਹ ਕਹਿੰਦੇ ਜੀ, ਮੇਰੇ ਕੋਲ ਪਿਛਲੇ ਮੰਗਲਵਾਰ ਗਿਆਰਾਂ ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ, ਵੀ ਲੰਗਰ ਅਸੀਂ ਚਲਾਉਣਾ ਹੈ। ਮੈਂ ਕਿਹਾ ਲੰਗਰ ਤੁਸੀਂ ਚਲਾਉਣਾ, ਬੇਖੁਸ਼ੀ ਹੋ ਕੇ ਚਲਾਓ, ਮੈਨੂੰ ਕੋਈ ਇਤਰਾਜ਼ ਨਹੀਂ, ਸਗੋਂ ਅਸੀਂ ਤੁਹਾਡਾ ਕਾਰਡ ਦੇ ਵਿੱਚ ਨਾਂ ਵੀ ਲਿਖਾਂਗੇ ਵੀ ਵਧੀਆ ਯੂਥ ਹੋ, ਤੁਸੀਂ ਚਲਾਓ। ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ, ਅਸੀਂ ਸਾਰਾ ਕੰਮ ਹੀ ਅਸੀਂ ਸਾਂਭਾਂਗੇ। ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ, ਜਿਹੜੇ ਪੱਚੀ ਤੀਹ ਸਾਲ ਤੋਂ ਸੰਸਥਾ ਸੰਭਾਲ ਰਹੇ ਨੇ, ਉਹ ਤੁਸੀਂ ਕੀ ਹੋ ਸਕਦਾ ਹੈ? ਤੁਸੀਂ ਲੰਗਰ ਚਲਾਓ, ਅਸੀਂ ਤੁਹਾਡੇ ਨਾਲ ਆ। ਕਹਿੰਦੇ ਨਹੀਂ ਜੀ, ਅਸੀਂ ਸਾਂਭਾਂਗੇ, ਸਾਰਾ ਕੰਮ ਅਸੀਂ ਕਰਾਂਗੇ। ਇਹਨਾਂ ਨੇ ਚੱਕ ਕੇ ਦੂਜੇ ਦਿਨ, ਅਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ। ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ, ਸਾਰਾ ਕੰਮ ਇਹਨਾਂ ਨੇ ਸਾਡੇ ਤੋਂ। ਮੈਂ ਜ਼ਬਾਨ ਕਰ ਚੁੱਕਿਆ। ਮੈਂ ਕਿਹਾ ਜੇ ਤੁਸੀਂ ਜ਼ਬਾਨ ਕਰ ਚੁੱਕੇ, ਤੁਸੀਂ ਮੇਰੇ ਨਾਲ ਰੱਖ ਦਿਓ ਵੀ ਪਵਨ ਨਹੀਂ ਦੇਣ ਦਿੰਦਾ। ਉਹ ਫਿਰ ਵੀ ਉਹਨੂੰ ਪੰਜਾਹ ਹਜ਼ਾਰ ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ, ਮੈਂ ਵਿਆਜ ਸਣੇ ਪੈਸੇ ਦੇਵਾਂਗਾ। ਪੰਜ ਸਾਲ ਹੋ ਗਏ, ਨਾ ਵਿਆਜ ਤੇ ਆਏ ਨਾ ਪੈਸੇ ਆਏ ਜੀ।
ਮੋੜ ਨਹੀਂ ਆ।
ਨਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊਸ਼ਾਲਾ ਤੂੜੀ ਦੇਣੀ ਹੈ। ਮੈਂ ਕਿਹਾ ਵੀ ਡਾਕਟਰ ਸਾਹਿਬ, ਮੰਦਰ ਵਾਸਤੇ, ਸੰਸਥਾ ਵਾਸਤੇ ਜਿਹੜਾ ਦਾਨ ਦੇ ਦਿੰਦਾ ਹੈ, ਮੰਦਰ ਵਾਸਤੇ ਦੇ ਕੇ ਜਾਂਦੇ ਨੇ। ਆਪਾਂ ਜੇ ਦਾਨ ਦੇਣਾ ਹੈ ਮੰਦਰ ਦੇ, ਜੇ ਆਪਣੀ ਇੱਛਾ ਹੈ, ਆਪਾਂ ਪੰਦਰਾਂ ਸੋਲਾਂ ਮੈਂਬਰ ਹਾਂ, ਦੋ ਦੋ ਹਜ਼ਾਰ ਰੁਪਏ ਪਾ ਕੇ ਆਪਾਂ ਪੱਲੋਂ ਪਾ ਕੇ ਦਿੰਦੇ ਹਾਂ। ਕਹਿੰਦਾ ਨਹੀਂ ਜੀ, ਮੰਦਰ ਚੋਂ ਦੇਵਾਂਗੇ ਜੀ। ਫਿਰ ਇਸ ਕਰਕੇ ਮੇਰੇ ਨਾਲ ਹੋਈ। ਫਿਰ ਕਰੋਨਾ ਦੇ ਟਾਈਮ ਪ੍ਰੋਗਰਾਮ ਇੱਕ ਦੋ ਮਈ ਦਾ ਬੰਦ ਸੀ ਜੀ। ਅਸੀਂ ਪੁੱਛਿਆ ਇਹਨਾਂ ਕੋਲ ਵੀ ਇਹ ਕੀ ਪ੍ਰੋਗਰਾਮ ਕਰਨਾ, ਡਾਕਟਰ ਸਾਹਿਬ ਵੀ ਆਪਾਂ ਪ੍ਰੋਗਰਾਮ ਕੀ ਕਰਨਾ ਹੈ?
ਤੁਸੀਂ ਉਹੀ ਕਮੇਟੀ ਰੱਖਣਾ ਚਾਹੁੰਦੇ ਹੋ?
ਹਾਂਜੀ।
ਜਿਹੜੀ ਕਮੇਟੀ ਬਣੀ ਹੈ ਤੁਹਾਡੀ ਉਹੀ
ਨਹੀਂ, ਡਾਕਟਰ ਸਾਹਿਬ ਦੇ ਸਾਨੂੰ ਅਸਤੀਫਾ ਦੇ ਕੇ ਪੰਜ ਸਾਲ ਹੋ ਗਏ ਜੀ। ਹੁਣ
ਕਮੇਟੀ ਜਿਹੜੀ ਬਣੀ ਉਹੀ ਰੱਖਣਾ ਚਾਹੁੰਦੇ ਸੀ ਹੁਣ?
ਪੁਰਾਣੇ ਮੈਂਬਰ ਜਿਹੜੇ ਸਾਡੇ ਉਹ ਕਾਇਮ ਨੇ, ਉਹ ਹੀ ਰੱਖਣਾ ਚਾਹੁੰਦੇ ਜੀ। ਪੱਚੀ ਸਾਲ ਦਾ ਕੋਈ
ਔਰ ਮੈਂ ਜੀ, ਕੀ ਕਹਿਣਾ ਚਾਹੁੰਦੇ ਹੋ ਮੰਦਰ ਦੀ ਕਮੇਟੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਮੰਦਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ। ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ, ਯਾਨੀ ਰਜਿਸਟਰਡ ਨਹੀਂ ਸੀ, ਉਸ ਨੂੰ ਇਹ ਸਾਰਾ ਭਾਈਚਾਰਾ, ਜਿਤਨੇ ਵੀ ਸੂਝਵਾਨ ਇੱਥੇ ਅ, ਖੜੇ ਨੇ, ਮੋਤਬਰ ਬੰਦੇ ਖੜੇ ਨੇ, ਸਿਆਣੇ ਨੇ, ਸੁਲਝੇ ਹੋਏ ਨੇ, ਇਹ ਮੰਦਰ ਦੀ ਜਿਹੜੀ ਹੈ ਸਿਸਟਮ ਚਲਾ ਰਹੇ ਸੀਗੇ। ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ ਤਿੰਨ ਚਾਰ ਅ, ਆਪਾਂ ਕਹਿ ਲਓ ਕਿ ਨਵੇਂ ਜਿਹੜੇ ਉੱਠੇ ਹੋਏ ਨੇ ਮੁੰਡੇ, ਜਿਨ੍ਹਾਂ ਨਵਾਂ ਖੂਨ ਹੈ, ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ, ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ, ਜੋ ਮੌਜੂਦਾ ਕਮੇਟੀ ਹੈ, ਸਿਸਟਮ ਚਲਾ ਰਹੀ ਹੈ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ। ਔਰ ਉਸ ਦੇ ਵਿੱਚ ਵਿਘਨ ਪਾਉਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ੈ ਦੇ ਨਾਲ ਉਹ ਇਹ ਕੰਮ ਕਰ ਰਹੇ ਨੇ। ਉਹਨਾਂ ਨੇ ਐਤਕਾਂ ਜਿਹੜਾ ਦੋ ਮਈ ਦਾ ਸਾਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਿਰ ਦਾ, ਕਿ ਸੰਸਥਾ ਕੋਈ ਵੀ ਧਾਰਮਿਕ ਹੈ।
ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ, ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ, ਸੂਝਵਾਨ ਮੈਂਬਰ ਨੇ, ਚਿਹਰੇ ਨੇ, ਉਹਨਾਂ ਨੂੰ ਦਾਨ ਮਿਲਦਾ ਹੈ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਰੇ ਮੁਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੇ ਸੇਵਾਦਾਰ ਨੇ, ਤਨੋ ਮਨੋ ਸੇਵਾ ਕਰ ਰਹੇ ਨੇ ਮੰਦਰ ਦੀ, ਪਿਛਲੇ ਵੀਹ ਪੱਚੀ ਸਾਲਾਂ ਤੋਂ ਜੁੜੇ ਹੋਏ ਨੇ। ਮੈਂ ਵੀ ਇਸ ਮੰਦਰ ਕਮੇਟੀ ਦੇ ਨਾਲ ਜਿਹੜਾ ਹੈ ਤਿੰਨ ਚਾਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੁੜਿਆ ਹਾਂ, ਕਿਉਂਕਿ ਸਾਨੂੰ ਵੀ ਕਿਉਂਕਿ ਮੈਂ ਚਾਰ ਪੰਜ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨਾਲ ਜੁੜਿਆ ਹਾਂ। ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਰੁੱਟੀ ਨਹੀਂ ਨਜ਼ਰ ਆਈ। ਤੋ ਇਸੀ ਕਰਕੇ ਅਸੀਂ ਸਾਰੇ ਮੁਹੱਲੇ ਵਾਲੇ, ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਵੇ ਨਾ ਜੀ, ਉੱਥੇ ਕੋਈ ਨਾ ਕੋਈ ਅੜਿੱਕਾ ਵੀ ਜ਼ਰੂਰ ਆਉਂਦਾ ਹੀ ਆਉਂਦਾ, ਅੜਿੱਕਾ ਲਾਉਣ ਵਾਲੇ ਆਉਂਦੇ ਨੇ। ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਦ ਆਦਮੀ ਨੇ, ਜਿਹੜੇ ਗਲਤ ਨੇ, ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ, ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇਹੀ ਬੇਨਤੀ ਹੈ ਕਿ ਚਲੋ ਪਰਮਪਿਤਾ ਪਰਮੇਸ਼ਵਰ ਹਨੂਮਾਨ ਵੀਰ ਵੀਰ ਬਜਰੰਗੇ ਉਹਨਾਂ ਨੂੰ ਸੁਮੱਤ ਦੇਵੇ ਔਰ ਇਹ ਜਿਹੜਾ ਦੋ ਮਈ ਦਾ ਪ੍ਰੋਗਰਾਮ ਹੈ, ਇਹ ਸਹੀ ਸਲਾਮਤ ਨੇਪਰੇ ਚੜ੍ਹ ਸਕੇ। ਧੰਨਵਾਦ।
ਇੱਕ।